ਗੁਰੂ ਗ੍ਰੰਥ ਸਾਹਿਬ ਜੀ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਸਾਰੀ ਸਮੂਹ ਸੰਗਤ ਨੂੰ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ।
ਪ੍ਰਸਾਦ ਲੈ ਲਈ ਮੈਂ।
ਸਤਿਨਾਮ ਵਾਹਿਗੁਰੂ। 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 ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ।
ਵਾਹਿਗੁਰੂ, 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 ਧੰਨ ਵਾਹਿਗੁਰੂ। ਵਾਹਿਗੁਰੂ, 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 ਧੰਨ ਵਾਹਿਗੁਰੂ। ਵਾਹਿਗੁਰੂ, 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 ਧੰਨ ਵਾਹਿਗੁਰੂ। ਵਿਸਰ ਨਾਹੀ ਦਾਤਾਰ, ਵਿਸਰ ਨਾਹੀ ਦਾਤਾਰ। ਆਪਣਾ ਨਾਮ ਦੇਹੋ ਜੀ, ਆਪਣਾ ਨਾਮ ਦੇਹੋ। ਗੁਣ ਗਾਵਾਂ ਦਿਨ ਰਾਤ, ਗੁਣ ਗਾਵਾਂ ਦਿਨ ਰਾਤ। ਨਾਨਕ ਚਾਉ ਇਹੋ, ਨਾਨਕ ਚਾਉ ਇਹੋ।
ਨਾਨਕ ਚਾਉ ਏਹੋ।
ਹਮ ਘਰ ਸਾਜਨ ਆਏ, ਹਮ ਘਰ ਸਾਜਨ ਆਏ।
ਹਮ ਘਰ ਸਾਜਨ ਆਏ, ਹਮ ਘਰ ਸਾਜਨ ਆਏ।
ਸਾਚੈ ਮੇਲ ਮਿਲਾਏ, ਸਾਚੈ ਮੇਲ ਮਿਲਾਏ।
ਸਾਚੈ ਮੇਲ ਮਿਲਾਏ, ਸਾਚੈ ਮੇਲ ਮਿਲਾਏ।
ਹਮ ਘਰ ਸਾਜਨ ਆਏ, ਹਮ ਘਰ ਸਾਜਨ ਆਏ।
ਹਮ ਘਰ ਸਾਜਨ ਆਏ, ਹਮ ਘਰ ਸਾਜਨ ਆਏ।
ਧੁਰ ਕੀ ਬਾਣੀ ਆਈ, ਧੁਰ ਕੀ ਬਾਣੀ ਆਈ।
ਧੁਰ ਕੀ ਬਾਣੀ ਆਈ, ਧੁਰ ਕੀ ਬਾਣੀ ਆਈ।
ਤਿਨ ਸਗਲੀ ਚਿੰਤ ਮਿਟਾਈ, ਤਿਨ ਸਗਲੀ ਚਿੰਤ ਮਿਟਾਈ।
ਤਿਨ ਸਗਲੀ ਚਿੰਤ ਮਿਟਾਈ, ਤਿਨ ਸਗਲੀ ਚਿੰਤ ਮਿਟਾਈ।
ਬਾਣੀ ਪ੍ਰਭ ਕੀ ਸਭ ਕੋ ਬੋਲੇ, ਬਾਣੀ ਪ੍ਰਭ ਕੀ ਸਭ ਕੋ ਬੋਲੇ।
ਬਾਣੀ ਪ੍ਰਭ ਕੀ ਸਭ ਕੋ ਬੋਲੇ, ਬਾਣੀ ਪ੍ਰਭ ਕੀ ਸਭ ਕੋ ਬੋਲੇ।
ਆਪ ਅਡੋਲ ਨ ਕਬਹੂ ਡੋਲੇ, ਆਪ ਅਡੋਲ ਨ ਕਬਹੂ ਡੋਲੇ।
ਆਪ ਅਡੋਲ ਨ ਕਬਹੂ ਡੋਲੇ, ਆਪ ਅਡੋਲ ਨ ਕਬਹੂ ਡੋਲੇ।
ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ।
ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਧੰਨ ਸ੍ਰੀ
ਬਾਬਾ ਜੁਝਾਰ ਸਿੰਘ ਜੀ।
ਧੰਨ ਧੰਨ ਬਾਬਾ ਅਜੀਤ ਸਿੰਘ ਜੀ, ਧੰਨ ਧੰਨ ਬਾਬਾ ਜੁਝਾਰ ਸਿੰਘ ਜੀ।
ਧੰਨ ਧੰਨ ਬਾਬਾ ਜੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ।
ਧੰਨ ਧੰਨ ਬਾਬਾ ਜੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ।
ਧੰਨ ਧੰਨ ਮਾਤਾ ਗੁਜਰ ਕੌਰ ਜੀ, ਧੰਨ ਧੰਨ ਮਾਤਾ ਸਾਹਿਬ ਕੌਰ ਜੀ।
ਧੰਨ ਧੰਨ ਮਾਤਾ ਗੁਜਰ ਕੌਰ ਜੀ, ਧੰਨ ਧੰਨ ਮਾਤਾ ਸਾਹਿਬ ਕੌਰ ਜੀ।
ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ ਬਹਾਦਰ ਸਾਹਿਬ।
ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ ਬਹਾਦਰ ਸਾਹਿਬ।
ਧੰਨ ਗੁਰੂ ਗੋਬਿੰਦ ਸਿੰਘ ਸਾਹਿਬ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ।
ਧੰਨ ਗੁਰੂ ਗੋਬਿੰਦ ਸਿੰਘ ਸਾਹਿਬ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ।
ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ।
ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ।
ਜਿਨੀ ਨਾਮ ਧਿਆਇਆ,
ਗਏ ਮਸ਼ੱਕਤ ਘਾਲ। ਨਾਨਕ ਤੇ ਮੁਖ ਊਜਲੇ, ਛੁੱਟੀ ਨਾਲ। ਜਿਨੀ ਨਾਮ ਧਿਆਇਆ, ਗਏ ਮਸ਼ੱਕਤ ਘਾਲ। ਨਾਨਕ ਤੇ ਮੁਖ ਊਜਲੇ, ਕੇਤੀ ਛੁੱਟੀ ਨਾਲ।
ਬੋਲੇ ਸੋ ਨਿਹਾਲ।
ਹਾਂਜੀ, ਗੁਰਪੁਰਬ ਦੇ ਦਿਹਾੜੇ ਤੇ, ਗੁਰੂ ਗ੍ਰੰਥ ਸਾਹਿਬ ਜੀ ਦੇ ਗੁਰਪੁਰਬ ਦੇ ਦਿਹਾੜੇ ਤੇ ਪਹੁੰਚੇ ਹਾਂ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ। ਸਾਰੀ ਸਮੂਹ ਸੰਗਤ ਨੂੰ ਲੱਖ ਲੱਖ ਵਧਾਈਆਂ, ਕੋਟੀ ਕੋਟੀ ਪ੍ਰਣਾਮ ਜੀ ਗੁਰਪੁਰਬ ਦੇ ਦਿਹਾੜੇ ਦੀਆਂ, ਗੁਰੂ ਗ੍ਰੰਥ ਸਾਹਿਬ ਜੀ ਦੇ ਗੁਰਪੁਰਬ ਦੇ ਦਿਹਾੜੇ ਦੀਆਂ। ਤੇ ਆਤਿਸ਼ਬਾਜ਼ੀ ਕੀਤੀ ਜਾ ਰਹੀ ਹੈ, ਤੁਸੀਂ ਵੇਖ ਸਕਦੇ ਹੋ। ਆਹ ਦੇਖੋ ਜੀ, ਕਿੰਨਾ ਸੋਹਣਾ ਅਲੌਕਿਕ, ਆਹਾ, ਕਿਆ ਨਜ਼ਾਰਾ ਹੈ, ਕਿੰਨਾ ਸੋਹਣਾ। ਤੇ ਵੇਖ ਸਕਦੇ ਹਾਂ, ਫੁੱਲਾਂ ਦੇ ਨਾਲ, ਗੁਬਾਰਿਆਂ ਦੇ ਨਾਲ ਸਜਾਵਟ ਕੀਤੀ ਗਈ ਹੈ ਗੁਰਦੁਆਰਾ ਸਾਹਿਬ ਜੀ ਦੀ। ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਜੀ ਦੇ ਕਰ ਰਹੇ ਹੋ ਇਸ ਸਮੇਂ ਤੁਸੀਂ ਦਰਸ਼ਨ। ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ। ਗੁਰੂ ਗ੍ਰੰਥ ਸਾਹਿਬ ਜੀ ਦੇ ਗੁਰਪੁਰਬ ਦੇ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਸਾਰੀ ਸਮੂਹ ਸੰਗਤ ਨੂੰ। ਤੇ ਅੱਜ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਪਹੁੰਚੇ, ਜਿੱਥੇ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ ਜਿਉਂਦੇ ਨੀਹਾਂ ਦੇ ਵਿੱਚ ਚਿਣਾਏ ਗਏ ਸਨ, ਉਹ ਦੀਵਾਰਾਂ ਦੇ ਵਿੱਚ, ਜਿੱਥੇ ਅੱਜ ਪਾਲਕੀ ਸਾਹਿਬ ਸੁਸ਼ੋਭਿਤ ਹੈ। ਤੇ ਕਰੋ ਜੀ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਜੀ ਦੇ ਦਰਸ਼ਨ। ਹਾਂਜੀ, ਦੇਖ ਸਕਦੇ ਹੋ ਤੁਸੀਂ, ਆਤਿਸ਼ਬਾਜ਼ੀ ਕੀਤੀ ਜਾ ਰਹੀ ਆ। ਇਸ ਸਮੇਂ ਨਾ ਆਤਿਸ਼ਬਾਜ਼ੀ ਹੋ ਰਹੀ ਹੈ, ਤੁਸੀਂ ਵੇਖ ਸਕਦੇ ਹੋ ਗੁਰੂ ਗ੍ਰੰਥ ਸਾਹਿਬ ਜੀ ਦੇ। ਰੰਗ ਬਿਰੰਗੀ ਆਤਿਸ਼ਬਾਜ਼ੀਆਂ, ਰੰਗ ਬਿਰੰਗੀ ਆਤਿਸ਼ਬਾਜ਼ੀ ਕੀਤੀ ਜਾ ਰਹੀ ਆ ਤੇ ਅਨਾਰ ਚਲਾਏ ਜਾ ਰਹੇ ਨੇ। ਆਹ ਦੇਖੋ ਜੀ, ਪਹੁੰਚੇ ਹੋਏ ਆ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ। ਤੇ ਪਟਾਕੇਬਾਜ਼ੀ ਹੋ ਰਹੀ ਹੈ, ਤੁਸੀਂ ਵੇਖ ਸਕਦੇ ਹੋ।
ਹਾਂਜੀ, ਤੁਸੀਂ ਇਸ ਸਮੇਂ ਵਿੱਚ ਇੱਥੇ ਦੱਸ ਮਾੜੀ ਇੰਟਰਵਿਊ ਦੇ ਦਿੱਤੀ ਹੋ ਗੁਰਪੁਰਬ ਬਾਰੇ, ਕਹਿ ਦੇ ਗੁਰੂ ਗ੍ਰੰਥ ਸਾਹਿਬ ਜੀ ਦਾ ਗੁਰਪੁਰਬ ਦਿਹਾੜਾ।
ਅੱਛਾ, ਹਾਂ, ਮੈਂ ਕਹਿੰਦਾ।
ਹਾਂਜੀ, ਹਾਂਜੀ, ਬੋਲ, ਬੋਲ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸਾਧ ਸੰਗਤ ਨੂੰ, ਦੇਸ਼ਾਂ ਵਿਦੇਸ਼ਾਂ ਵਿੱਚ ਬੈਠੀਆਂ ਸੰਗਤਾਂ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਹੋਣ। ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਤੋਂ ਸਿੱਧਾ ਲਾਈਵ। ਤੇ ਸੰਗਤ ਤੁਸੀਂ ਦੇਖੋ, ਆਤਿਸ਼ਬਾਜ਼ੀ ਪਿੱਛੇ ਚੱਲ ਰਹੀ ਹੈ। ਤੇ ਬਹੁਤ ਬਹੁਤ ਮੁਬਾਰਕਾਂ, ਵਧਾਈਆਂ ਸਮੂਹ ਸਾਧ ਸੰਗਤ ਨੂੰ, ਲੱਖ ਲੱਖ ਵਧਾਈਆਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਦੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਜੀ। ਇਹ ਵੀਰ ਆਪਣੇ ਗੁਰਵਿੰਦਰ ਸਿੰਘ ਜੁਗਨੀ ਨੇ, ਜੋ ਕਿ ਇੱਥੇ ਸੇਵਾਦਾਰ ਨੇ, ਗੁਰਦੁਆਰਾ ਸਾਹਿਬ ਡੇਲੀ ਆਉਂਦੇ ਨੇ, ਸੇਵਾ ਕਰਦੇ ਨੇ, ਗੁਰਦੁਆਰਾ ਸਾਹਿਬ ਆਉਂਦੇ ਨੇ। ਤੇ ਆਪਾਂ ਕਦੇ ਇਹਨਾਂ ਨਾਲ ਇੰਟਰਵਿਊ ਕਰਾਂਗੇ ਬੈਠ ਕੇ। ਤੇ ਅੱਜ ਮਿਲੇ ਨੇ ਗੁਰਵਿੰਦਰ ਸਿੰਘ ਜੀ ਜੁਗਨੀ ਤੇ ਡੇਲੀ ਆਉਂਦੇ ਨੇ ਇੱਥੇ ਸੇਵਾ ਕਰਨ ਗੁਰਦੁਆਰਾ ਸ੍ਰੀ ਫਤਿਹਗੜ੍ਹ
ਜ਼ਰੂਰ ਜੀ, ਜ਼ਰੂਰ। ਮਹਾਰਾਜ ਸੱਚੇ ਪਾਤਸ਼ਾਹ ਸਾਹਿਬਜ਼ਾਦਿਆਂ ਦੀ ਓਟ ਹੈ ਜੀ, ਸਾਹਿਬਜ਼ਾਦਿਆਂ ਦਾ ਓਟ ਆਸਰਾ ਹੈ। ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਧੰਨ ਜਗਤ ਮਾਤਾ ਮਾਤਾ ਗੁਜਰ ਕੌਰ ਜੀ ਦਾ। ਹਾਂਜੀ, ਕਿਰਪਾ ਮਹਾਰਾਜ ਸੱਚੇ ਪਾਤਸ਼ਾਹ ਸਾਹਿਬਜ਼ਾਦਿਆਂ ਦੀ, ਰੋਜ਼ ਆਉਂਦੇ ਆ ਜੀ।
ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ ਇੱਕਣੇ ਵੀਰ ਨੂੰ। ਹਾਂਜੀ, ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ, ਮਹਾਰਾਜ ਸੱਚੇ ਪਾਤਸ਼ਾਹ ਇਹਨਾਂ ਨੂੰ ਇੱਕਣੇ ਚੜ੍ਹਦੀ ਕਲਾ ਵਿੱਚ ਰੱਖੇ। ਬਹੁਤ ਵਧੀਆ ਸਮਾਜ ਸੇਵੀ ਵੀ ਕੰਮ ਕਰਦੇ ਨੇ ਜੀ ਇਹ। ਹਾਂਜੀ, ਦੇਖ ਸਕਦੇ ਹੋ ਅੱਜ ਗੁਰਪੁਰਬ ਦਿਹਾੜੇ ਤੇ ਪਹੁੰਚੇ ਹਾਂ, ਗੁਰੂ ਗ੍ਰੰਥ ਸਾਹਿਬ ਜੀ ਦਾ ਗੁਰਪੁਰਬ ਦਿਹਾੜੇ ਆ ਇੱਥੇ, ਜਿੱਥੇ ਕਿ ਅੱਜ ਆਤਿਸ਼ਬਾਜ਼ੀ ਕੀਤੀ ਜਾ ਰਹੀ ਹੈ। ਕਰੋ ਜੀ ਦਰਸ਼ਨ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਜੀ ਦੇ, ਗੁਰੂ ਗ੍ਰੰਥ ਸਾਹਿਬ ਜੀ ਦਾ ਗੁਰਪੁਰਬ ਦਿਹਾੜੇ ਤੇ ਪਹੁੰਚੇ ਅੱਜ। ਦੇਖ ਸਕਦੇ ਹੋ ਤੁਸੀਂ ਤੇ ਆਤਿਸ਼ਬਾਜ਼ੀ ਹੋ ਰਹੀ ਅੱਜ। ਗੁਰੂ ਗ੍ਰੰਥ ਸਾਹਿਬ ਜੀ ਦਾ ਗੁਰਪੁਰਬ ਦਿਹਾੜਾ, ਕਰੋ ਜੀ ਦਰਸ਼ਨ। ਹਾਂਜੀ, ਚਰਖੜੀਆਂ ਵੀ ਚਲਾਈਆਂ ਜਾ ਰਹੀਆਂ ਨੇ, ਤੁਸੀਂ ਵੇਖ ਸਕਦੇ ਹੋ। ਗੁਰਪੁਰਬ ਦਿਹਾੜੇ ਤੇ ਆਤਿਸ਼ਬਾਜ਼ੀ ਹੋਈ ਹੈ ਤੇ ਫੁੱਲਝੜੀਆਂ, ਚਰਖੜੀਆਂ, ਅਨਾਰ ਚਲਾਏ ਜਾ ਰਹੇ ਨੇ। ਦੇਖੋ ਜੀ, ਸੰਗਤਾਂ ਦੇ ਵਿੱਚ ਕਿੰਨਾ ਚਾਅ ਏ। ਸਾਰੀ ਸਿੱਖ ਜਗਤ ਕੌਮ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਗੁਰਪੁਰਬ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ।
ਅਨਾਰ ਚਲਾਵਾਂ।
ਹਾਂਜੀ, ਅੱਜ ਗੁਰਪੁਰਬ ਦਿਹਾੜੇ ਤੇ ਗੁਰੂ ਗ੍ਰੰਥ ਸਾਹਿਬ ਜੀ ਦਾ ਗੁਰਪੁਰਬ ਦਿਹਾੜਾ ਏ, ਜਿੱਥੇ ਅੱਜ ਦੇਖੋ ਜੀ, ਫੁੱਲਝੜੀਆਂ, ਅਨਾਰ, ਚਰਖੜੀਆਂ ਚਲਾਈਆਂ ਜਾ ਰਹੀਆਂ ਨੇ ਤੇ ਪਟਾਕੇਬਾਜ਼ੀ ਵੀ ਹੋ ਰਹੀ ਆ।
ਆਹ ਦੇਖ ਮਾਚਿਸ ਫੜੀ ਫਿਰ।
ਹਾਂਜੀ, ਤੇ ਕਰੋ ਜੀ ਦਰਸ਼ਨ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਜੀ ਦੇ, ਜਿੱਥੇ ਸੰਗਤ ਆਹ ਦੇਖੋ ਜੀ, ਗੁਬਾਰਾ ਚੜ੍ਹਾਇਆ ਜਾਵੇਗਾ, ਇਸ ਤਰ੍ਹਾਂ ਚੜ੍ਹਦਾ ਇਹ। ਇਸ ਦੇ ਵਿੱਚ ਨਾ ਇਹ, ਹਾਂਜੀ, ਆਹ ਦੇਖੋ ਜੀ ਤੁਸੀਂ ਅਨਾਰ। ਅਨਾਰ ਵੀ ਚਲਾਇਆ ਜਾਵੇਗਾ, ਤੁਸੀਂ ਵੇਖ ਸਕਦੇ ਹੋ ਇਸ ਸਮੇਂ। ਤੇ ਇੱਕ ਤਰਫ ਇਹ ਕਿਉਂਕਿ ਗੁਬਾਰੇ, ਇਹ ਹਵਾ ਦੇ ਆਕਾਸ਼ ਵਿੱਚ ਚੜ੍ਹ ਜਾਂਦਾ ਇਸ ਤਰ੍ਹਾਂ, ਜਦੋਂ ਇਸ ਦੇ ਵਿੱਚ ਗਰਮ ਹਵਾ ਭਰ ਜਾਂਦੀ ਆ। ਤੇ ਆਹ ਦੇਖ ਸਕਦੇ ਹੋ ਤੁਸੀਂ ਅਨਾਰ।
ਤੇ ਉਹ ਤੋਂ ਚਲਾ, ਅਨਾਰ ਤੋਂ, ਜਾਂ ਅਨਾਰ ਤੋਂ ਚਲਾ।
ਹਾਂਜੀ, ਹਾਂਜੀ, ਹੁਣ ਦੇਖਿਓ, ਇਹ ਹੋ ਗਿਆ ਸਟਾਰਟਿੰਗ, ਚੜ੍ਹਨ ਲੱਗ ਗਿਆ ਜੀ ਉੱਪਰ, ਇਹ ਦੇਖ ਸਕਦੇ ਹੋ ਤੁਸੀਂ।
ਓਏ, ਅਨਾਰ ਲਿਆ ਜਾ ਕੱਢ ਕੇ। ਅਨਾਰ ਲਿਆ ਜੀ, ਅਨਾਰ।
ਆਕਾਸ਼ ਵਿੱਚ ਚੜ੍ਹਨ ਲੱਗ ਗਿਆ, ਤੁਸੀਂ ਵੇਖ ਸਕਦੇ ਹੋ।
ਅਨਾਰ ਦਾ ਡੱਬਾ ਕੱਢ ਲਿਆ।
ਕਾਫੀ ਉੱਚੇ ਚਲਾ ਜਾਂਦਾ ਜੀ ਇਹ ਆਕਾਸ਼ ਦੇ ਵਿੱਚ। ਆਕਾਸ਼ ਵਿੱਚ ਹੌਲੀ ਹੌਲੀ ਉੱਪਰ ਚਲਾ ਜਾਂਦਾ, ਕਾਫੀ ਉੱਚੇ ਜਾਂਦਾ ਇਹ। ਘੱਟੋ ਘੱਟ 100 ਫੁੱਟ ਦੇ ਕਰੀਬ, 100 ਤੋਂ ਵੀ ਉੱਪਰ ਜਾ ਸਕਦਾ ਜੀ ਇਹ। ਜਿਸ ਤਰਫ ਨੂੰ ਹਵਾ ਚੱਲਦੀ ਹੈ, ਉਸ ਤਰਫ ਨੂੰ ਜਾਈ ਜਾਂਦਾ ਜੀ ਇਹ। ਤੇ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਪਹੁੰਚੇ ਹੋਏ ਆ, ਤੁਸੀਂ ਇਸ ਸਮੇਂ ਕਰ ਰਹੇ ਹੋ ਦਰਸ਼ਨ। ਜਉ ਤਉ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ। ਇਤ ਮਾਰਗ ਪੈਰ ਧਰੀਜੇ, ਸਿਰ ਦੀਜੇ ਕਾਣ ਨਾ ਕੀਜੇ। ਪਹਿਲਾ ਮਰਨ ਕਬੂਲ, ਜੀਵਨ ਕੀ ਛੱਡ ਆਸ ਹਉ, ਸਭਨਾ ਕੀ ਰੈਣਕਾ ਤਉ ਆਓ ਹਮਾਰੇ ਪਾਸ। ਹਾਂਜੀ, ਇਸ ਸਮੇਂ ਤੁਸੀਂ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਜੀ ਦੇ। ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ। ਤੇ ਅੱਜ ਗੁਰੂ ਗ੍ਰੰਥ ਸਾਹਿਬ ਜੀ ਦਾ ਗੁਰਪੁਰਬ ਦਿਹਾੜਾ ਤੇ ਇਸ ਜਗ੍ਹਾ ਤੇ ਨਾ ਤੁਸੀਂ ਵੇਖ ਸਕਦੇ ਹੋ, ਅੱਜ ਆਤਿਸ਼ਬਾਜ਼ੀ ਵੀ ਹੋਈ ਆ ਤੇ ਪਟਾਕੇਬਾਜ਼ੀ ਤੇ ਫੁੱਲਝੜੀਆਂ ਹੋ ਰਹੀਆਂ ਨੇ। ਹਾਂਜੀ, ਤੇ ਆਹ ਦੇਖੋ, ਆਹ ਗੁਬਾਰੇ ਵੀ ਉਡਾਏ ਜਾਣਗੇ ਆਕਾਸ਼ ਦੇ ਵਿੱਚ ਗੁਰਪੁਰਬ ਦੇ ਦਿਹਾੜੇ ਤੇ, ਗੁਰੂ ਗ੍ਰੰਥ ਸਾਹਿਬ ਜੀ ਦੇ ਗੁਰਪੁਰਬ ਦਿਹਾੜੇ ਤੇ ਆਕਾਸ਼ ਦੇ ਵਿੱਚ ਇਹ ਗੁਬਾਰੇ ਵੀ ਉਡਾਏ ਜਾਣਗੇ। ਬਲਾਊਜ਼ ਇਹ ਹਵਾ ਨਾਲ ਭਰ ਕੇ, ਜੋ ਕਿ ਇਹਨਾਂ ਵਿੱਚ ਨਾ ਇੱਕ ਮੋਮਬੱਤੀ ਜਗਾਈ ਜਾਂਦੀ ਆ ਤੇ ਉਸ ਦੀ ਗਰਮ ਹਵਾ ਦੇ ਨਾਲ ਇਹ ਉੱਪਰ ਚੜ੍ਹਦੇ ਨੇ ਹਵਾ ਦੇ ਵਿੱਚ, ਆਕਾਸ਼ ਦੇ ਵਿੱਚ।
ਹਾਂਜੀ, ਤੇ ਸਜਾਵਟ ਬਹੁਤ ਸੋਹਣੀ ਕੀਤੀ ਹੋਈ ਹੈ ਗੁਬਾਰਿਆਂ ਦੇ ਨਾਲ, ਫੁੱਲਾਂ ਦੇ ਨਾਲ, ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਜੀ ਦੀ ਗੁਰਪੁਰਬ ਦੇ ਦਿਹਾੜੇ ਤੇ। ਸੰਗਤਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿੰਨੀ ਸ਼ਰਧਾ ਏ। ਸੰਗਤਾਂ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਏ, ਸੰਗਤਾਂ ਵਿੱਚ ਬਹੁਤ ਜ਼ਿਆਦਾ ਸ਼ਰਧਾ ਏ। ਦੇਖੋ ਜੀ, ਛੋਟੇ ਛੋਟੇ ਬੱਚੇ। ਹਾਂਜੀ, ਤੁਸੀਂ ਇਸ ਸਮੇਂ ਦੇਖ ਸਕਦੇ ਹੋ ਗੁਬਾਰੇ ਚੜ੍ਹਾਏ ਜਾ ਰਹੇ ਨੇ। ਇਹਨਾਂ ਵਿੱਚ ਅੱਗ ਬਾਲੀ ਜਾਂਦੀ ਹੈ, ਅੱਗ ਬਾਲ ਕੇ ਇਹ ਗੁਬਾਰੇ ਚੜ੍ਹਦੇ ਨੇ। ਸੰਗਤਾਂ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਏ। ਸਾਡੀਆਂ ਧਾਰਮਿਕ ਵੀਡੀਓ ਦੇਖਣ ਲਈ, ਸਾਡੇ ਚੈਨਲ ਦੇ ਨਾਲ ਜੁੜਨ ਦੇ ਲਈ ਸਾਡੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਜਿਹੜੀਆਂ ਕਿ ਸਾਡੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਤੇ ਸਾਡੇ ਚੈਨਲ ਦਾ ਨਾਮ ਹੈਗਾ ਜੀ ਆਪਣਾ ਪੰਜਾਬ 794। ਕਰੋ ਜੀ ਸਾਡੇ ਚੈਨਲ ਨੂੰ ਸਬਸਕ੍ਰਾਈਬ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ ਜੀ।